ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲਾ ਇੱਕ ਦੁਖਦ ਮਾਮਲਾ Sri Muktsar Sahib ਤੋਂ ਸਾਹਮਣੇ ਆਇਆ, ਜਿੱਥੇ ਕਿ ਸ਼ਹਿਰੀ ਖੇਤਰ ਦੇ ਨਿਵਾਸੀ ਇੱਕ ਰਿਟਾਇਰਡ ਪਟਵਾਰੀ ਦੇ ਛੇ ਸਾਲਾਂ ਦੇ ਮਾਸੂਮ ਬੱਚੇ ਦੀ ਕੁੱਟਮਾਰ ਕਰਨ ਦੇ ਕਥਿਤ ਦੋਸ਼ ਲੱਗੇ ਨੇ। ਸਿਵਲ ਹਸਪਤਾਲ Sri Muktsar Sahib ਦੇ ਵਿੱਚ ਜੇਰੇ ਇਲਾਜ ਬੱਚੇ ਦੇ ਮਾਤਾ-ਪਿਤਾ ਨੇ ਦੱਸਿਆ ਕਿ ਰਿਟਾਇਰਡ ਪਟਵਾਰੀ ਵੱਲੋਂ ਮਾਸੂਮ ਬੱਚੇ ਦੇ ਨਾਲ ਕੁੱਟਮਾਰ ਕਰਨ ਦੀ ਇਹ ਕੋਈ ਪਹਿਲੀ ਘਟਨਾ ਨਹੀਂ ਹੈ, ਸਗੋਂ ਇਸ ਤੋਂ ਪਹਿਲਾਂ ਵੀ ਕਈ ਵਾਰ ਗਲੀ ਵਿੱਚ ਖੇਡਦੇ ਹੋਏ ਬੱਚੇ ਰਿਟਾਇਰਡ ਪਟਵਾਰੀ ਦੀ ਹੈਵਾਨੀਅਤ ਦਾ ਸ਼ਿਕਾਰ ਹੋ ਚੁੱਕੇ ਨੇ। ਪੀੜਤ ਪਰਿਵਾਰਕ ਮੈਂਬਰਾਂ ਨੇ ਇਸ ਮਾਮਲੇ ਦੇ ਵਿੱਚ ਸਖਤ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ ਤਾਂ ਜੋ ਮਾਸੂਮ ਬੱਚਿਆਂ ਦੀ ਪੁਖਤਾ ਸੁਰੱਖਿਆ ਬਹਾਲ ਕੀਤੀ ਜਾ ਸਕੇ।
ਸਤਿ ਸ਼੍ਰੀ ਅਕਾਲ ਜੀ, India News Punjab ਦੇ ਵਿੱਚ ਮੈਂ ਇਹ ਸ਼ਾਂਤ ਇਸ ਵੇਲੇ Sri Muktsar Sahib ਤੋਂ ਇੱਕ ਰੂਹ ਕੰਬਾਉਣ ਵਾਲੀ ਜਾਣਕਾਰੀ ਲੈ ਕੇ ਤੁਹਾਡੇ ਸਾਰਿਆਂ ਦੇ ਨਾਲ ਜੁੜਿਆ ਹਾਂ। ਅਕਸਰ ਹੀ ਸੁਣਦੇ ਹਾਂ ਬੱਚੇ ਮਨ ਦੇ ਸੱਚੇ, ਬੱਚੇ ਹੀ ਇੱਕ ਸਮਾਜ ਦਾ ਅਜਿਹਾ ਫੈਕਟਰ ਹੁੰਦੇ ਆ ਕਿ ਆਪਦੇ ਹੋਣ ਜਾਂ ਬਗਾਨੇ ਹੋਣ, ਇਨਸਾਨ ਬੱਚੇ ਨੂੰ ਬੱਚਿਆਂ ਵਰਗਾ ਪਿਆਰ ਹੀ ਦਿੰਦਾ ਹੈ। ਪਰ Sri Muktsar Sahib ਦੇ ਵਿੱਚ ਇੱਕ ਅਜਿਹਾ ਵਿਲੱਖਣ ਮਾਮਲਾ ਆਇਆ ਹੈ ਜਿੱਥੇ ਛੇ ਸੱਤ ਸਾਲ ਦੇ ਇੱਕ ਬੱਚੇ ਦੀ ਕੁੱਟਮਾਰ ਕੀਤੀ ਗਈ ਹੈ। ਕੈਮਰਾ ਪਰਸਨ ਮੇਰੇ ਨਾਲ ਸਕਰੀਨ ਤੇ ਉਸ ਬੱਚੇ ਨੂੰ ਲੈ ਕੇ ਆਉਣਗੇ, ਬੱਚੇ ਦੀ ਗੱਲਬਾਤ ਸਾਰੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਜੀ।
ਬੇਟੇ ਥੋੜਾ ਜਿਹਾ ਉੱਚੀ ਬੋਲਿਓ, ਕੀ ਨਾਮ ਹੈ ਪੁੱਤ ਤੁਹਾਡਾ?
ਗੁਰਸਾਹਿਬ ਸਿੰਘ ਸੰਧੂ।
ਅਹ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਫਸਟ।
ਫਸਟ ਵਿੱਚ। ਬੇਟੇ ਕੀ ਅੱਜ ਹਸਪਤਾਲ ਆਏ ਹੋ, ਕੱਲ ਕੀ ਗੱਲ ਹੋਈ ਸੀ?
ਕੱਲ੍ਹ ਅਸੀਂ ਫੁੱਟਬਾਲ ਖੇਡਦੇ ਸੀ, ਮਾਮਾ ਜੀ ਤੇ ਅੰਕਲ ਬਾਹਰ ਆਏ ਤੇ ਮਾਰਿਆ ਫਿਰ ਮੈਨੂੰ।
ਕਿਹਨੂੰ ਮਾਰਿਆ? ਕਿੱਥੇ ਮਾਰਿਆ ਬੇਟੇ?
ਇੱਥੇ ਨਿਸ਼ਾਨ ਪੈ ਗਏ ਸੀ।
ਤੇ ਉਸ ਅੰਕਲ ਨੇ ਪਹਿਲਾਂ ਵੀ ਕਦੇ ਕਿਸੇ ਬੱਚਿਆਂ ਨੂੰ ਮਾਰਿਆ? ਕਿੰਨੀ ਕੁ ਵਾਰ ਮਾਰਿਆ?
ਹਾਂਜੀ, ਚਾਰ ਵਾਰੀ।
ਰੋਏ ਸੀ ਫਿਰ? ਓਕੇ। ਇਸ ਤੋਂ ਬਾਅਦ ਬੱਚੇ ਦੀ ਮਾਤਾ ਨਾਲ ਗੱਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵੀਰਪਾਲ ਕੌਰ ਹੈ, ਮੈਂ Sri Muktsar Sahib ਦੀ ਰਹਿਣ ਵਾਲੀ ਹਾਂ।
ਮੈਡਮ ਬੱਚਾ ਐਡਮਿਟ ਹੈ, ਕੀ ਗੱਲ ਹੋਈ ਸੀ?
ਕੱਲ੍ਹ ਨਾ ਸਾਡੀ ਨਾਲ ਦੇ ਘਰ ਵਾਲੇ ਪਟਵਾਰੀ ਅੰਕਲ ਪਰਮਜੀਤ ਸਿੰਘ ਪਟਵਾਰੀ, ਉਹਨਾਂ ਨੇ ਮੇਰੇ ਬੱਚੇ ਨੂੰ, ਇਹ ਖੇਡ ਰਿਹਾ ਸੀ ਫੁੱਟਬਾਲ, ਉਹਨਾਂ ਨੇ ਮੇਰੇ ਬੱਚੇ ਨੂੰ ਬਹੁਤ ਬੁਰੀ ਤਰੀਕੇ ਨਾਲ ਮਾਰਿਆ। ਫਿਰ ਇਹਦੇ ਦਰਦ ਬਹੁਤ ਜ਼ਿਆਦਾ ਹੋ ਰਿਹਾ ਸੀ, ਨਿਸ਼ਾਨ ਪੈ ਗਿਆ ਸੀ ਗਲਤ, ਇਸ ਲਈ ਅਸੀਂ ਹੌਸਪੀਟਲ ਆਏ। ਪਰ ਹੁਣ ਤੱਕ ਅਸੀਂ ਕੱਲ੍ਹ ਦਾ ਪੂਰਾ ਦਿਨ ਹੋ ਗਿਆ, ਅੱਜ ਤੱਕ ਅਜੇ ਤੱਕ ਸਾਡੇ 'ਤੇ ਕੋਈ ਉਹਨਾਂ 'ਤੇ ਕਾਰਵਾਈ ਨਹੀਂ ਹੋਈ।
ਜੀ। ਇਸ ਤੋਂ ਬਾਅਦ ਬੱਚੇ ਦੇ ਪਿਤਾ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ। ਬ੍ਰਦਰ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ।
ਵੀਰ ਜੀ ਬੱਚੇ ਨੂੰ ਕਿਹਨੇ ਮਾਰਿਆ? ਇਹ ਪ੍ਰੋਪਰ ਤੁਹਾਨੂੰ ਆਇਡੈਂਟੀਫਿਕੇਸ਼ਨ ਹੈ ਜਿਸ ਬੰਦੇ ਨੇ ਮਾਰਿਆ?
ਵੀਰ ਜੀ, ਸਾਡੇ ਗਵਾਂਢੀ ਆ ਪਰਮਜੀਤ ਸਿੰਘ ਪਟਵਾਰੀ ਆ, ਰਿਟਾਇਰ ਆ ਉਹ ਤੇ ਉਹਨਾਂ ਨੇ ਕੱਲ, ਉਹ ਅਸਲ ਵਿੱਚ ਬੱਚਿਆਂ ਨਾਲ ਨਫ਼ਰਤ ਬਹੁਤ ਕਰਦੇ ਆ।
ਜੀ।
ਪਹਿਲਾਂ ਵੀ ਬੱਚਿਆਂ ਨਾਲ ਇੱਕ ਦੋ ਜਣਿਆਂ ਨਾਲ ਇਦਾਂ ਦੇ ਇਨਸੀਡੈਂਟ ਕਰ ਚੁੱਕੇ ਆ, ਕੁੱਟਦੇ ਆ। ਜੇ ਕੋਈ ਗਲੀ 'ਚ ਖੇਡਣ ਆ ਜੇ, ਜਿਵੇਂ ਹੁਣ ਬੱਚਿਆਂ ਕੋਲ ਬੱਚੇ ਆਉਂਦੇ ਆ ਇੱਕ ਦੂਜੇ ਕੋਲੇ, ਤੇ ਗਲੀ ਦੇ ਬੱਚਿਆਂ ਨਾਲ ਵੀ ਇੱਕ ਦੋਵਾਂ ਨਾਲ ਇਦਾਂ ਦੇ ਇਨਸੀਡੈਂਟ ਪਹਿਲਾਂ ਹੋ ਚੁੱਕੇ, ਪਰ ਕਿਸੇ ਨੇ ਆਵਾਜ਼ ਨਹੀਂ ਚੱਕੀ। ਤੇ ਅਸੀਂ ਵੀ ਗਲਤੀ ਕਰ ਗਏ ਵੀ ਅਸੀਂ ਵੀ ਨਹੀਂ ਉਦੋਂ ਕੁਝ ਕਿਹਾ ਕਿਸੇ ਨੂੰ ਵੀ।
ਹੁਣ ਕੋਈ ਪੁਲਿਸ ਨੇ ਆ ਕੇ ਬੱਚੇ ਦਾ ਬਿਆਨ ਦਰਜ ਕੀਤਾ ਜਾਂ ਨਹੀਂ?
ਨਹੀਂ ਜੀ, ਕੱਲ ਸ਼ਾਮ ਦੀ ਅਸੀਂ ਰਿਪੋਰਟ ਕੀਤੀ ਵੀ ਆ, ਪਰ ਹਜੇ ਤੱਕ ਕੋਈ ਨਹੀਂ, ਦੋ ਵੱਜ ਗਏ ਜੀ।
ਕਿਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਹੋ?
ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ, ਇਮੀਡੀਏਟਲੀ ਪਰਚਾ ਹੋਣਾ ਚਾਹੀਦਾ ਜੀ ਇਹਨਾਂ ਤੇ।
ਜੀ ਬਿਲਕੁਲ, ਇਹ ਸਨ ਪੀੜਤ ਬੱਚੇ ਦੇ ਪਿਤਾ ਜਿਨ੍ਹਾਂ ਨੇ ਕਲੀਅਰ ਕਰ ਦਿੱਤਾ ਹੈ ਕਿ ਹਾਲੇ ਤੱਕ ਪੁਲਿਸ ਨੇ ਪੀੜਤ ਪਰਿਵਾਰਾਂ ਨਾਲ ਕੋਈ ਰਾਬਤਾ ਨਹੀਂ ਬਣਾਇਆ, ਬਿਆਨ ਦਰਜ ਨਹੀਂ ਕੀਤੇ, ਪਰ India News Punjab ਦੇ ਨਾਲ ਗੱਲਬਾਤ ਦੌਰਾਨ ਪੀੜਤ ਪਰਿਵਾਰ ਨੇ ਇਸ ਮਾਮਲੇ ਵਿੱਚ ਪਰਚਾ ਦਰਜ ਕਰਵਾਉਣ ਦੀ ਮੰਗ ਰੱਖੀ ਹੈ। ਜਿਹੋ ਜਿਹਾ ਅਪਡੇਟ ਇਸ ਮਾਮਲੇ 'ਚ ਅਗਲੇਰਾ ਹੋਵੇਗਾ, ਤੁਹਾਡੇ ਤੱਕ ਇਨ ਬਿਨ ਪਹੁੰਚਾਉਣ ਦੇ ਪਾਬੰਦ।